ਬਿਲਕੁਲ, ਇਸ ਵਕਤ ਮੇਰੇ ਨਾਲ ਭਾਜਪਾ ਦੇ ਕਾਉਂਸਲਰ ਜੁੜੇ ਹੋਏ ਨੇ। ਸਵਾਲ ਇਹ ਚੱਕੇ ਜਾ ਰਹੇ ਨੇ, ਪਹਿਲਾਂ ਤਾਂ ਕੋਰਟ 'ਚ ਜਾ ਰਹੇ ਨੇ ਉਹ ਦੂਜੇ ਵਿਰੋਧੀ, ਪਰ ਇਹ ਕਹਿ ਰਹੇ ਨੇ ਜੇ ਅੱਠ ਵੋਟਾਂ ਸਾਡੇ ਖਾਤੇ 'ਚ ਹੁੰਦੀਆਂ ਤੇ ਅੱਜ ਤਸਵੀਰ ਕੁਝ ਹੋਰ ਹੁੰਦੀ।
ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾਂਦਾ ਹੈ। ਜਿਹੜੀ ਅੱਠ ਵੋਟਾਂ ਉਹਨਾਂ ਨੂੰ ਇਨਵੈਲਿਡ ਹੋਈ ਹੈ ਜਾਂ ਕ੍ਰਾਸ ਵੋਟ ਹੋਈ ਹੈ, ਉਹਨਾਂ ਨੂੰ ਪਹਿਲਾਂ ਆਪਣੇ ਖੁਦ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੀ ਅੱਠ ਵੋਟਾਂ ਕਿਹੜੇ ਕਾਉਂਸਲਰ ਨੇ ਨਹੀਂ ਪਾਈ। ਕੀ ਪਤਾ ਉਹ ਸੱਤ ਵੋਟਾਂ ਕਾਂਗਰਸ ਨੇ ਨਾ ਪਾਈ ਹੋਵੇ, ਕੀ ਪਤਾ ਇੱਕ ਉਹਦੇ ਬਾਅਦ ਜਿਹੜੀ ਐਡ ਕਰ ਲਓ ਉਹ ਆਮ ਆਦਮੀ ਪਾਰਟੀ ਦੇ ਕਿਸੇ ਕਾਰੇ ਉਹ ਕਾਉਂਸਲਰ ਦੀ ਹੋਵੇ। ਤੇ ਸਵਾਲ ਚੱਕਣੇ ਬੜੇ ਸੌਖੇ ਹੁੰਦੇ ਆ, ਪਰ ਆਹ ਚੀਜ਼ਾਂ ਨੂੰ ਦੇਖਣਾ ਔਰ ਸਮਝਣਾ, ਇਹਨਾਂ ਨੂੰ ਬੜੇ ਇਸ ਚੀਜ਼ ਲਈ ਐਕਸਪੀਰੀਅੰਸ ਚਾਹੀਦਾ ਹੈ, ਤੇ ਐਕਸਪੀਰੀਅੰਸ ਦੀ ਵੀ ਕਮੀ ਹੈ ਕਿਸੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਅੱਜ ਉਹ ਦੇਖਣ ਨੂੰ ਮਿਲਿਆ।
ਨਹੀਂ, ਪਹਿਲਾਂ ਵਾਲਾ ਪ੍ਰੋਸੀਜਰ ਸੇਮ ਸੀਗਾ, ਪ੍ਰੋਸੀਜਰ 'ਚ ਕਹਿੰਦੇ ਫਰਕ ਵੀ ਪਿਆ ਇਸ ਵਾਰੀ। ਪਹਿਲਾਂ ਅਫਸਰ ਰੱਖਿਆ ਜਾਂਦਾ ਸੀ ਨਾਲ ਜਿਹੜਾ ਕਿ ਚੈੱਕ ਕਰਦਾ ਸੀ ਕਿ ਵੋਟ ਇਨਵੈਲਿਡ ਕਿਉਂ ਹੋਇਆ, ਟਰਾਂਸਪੇਰੈਂਸੀ ਹੁੰਦੀ ਸੀ, ਟਰਾਂਸਪੇਰੈਂਸੀ ਕਿਉਂ ਨਹੀਂ ਰਹੀ?
ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਉਹ ਜਿਹੜੀ ਵੋਟਾਂ ਪਈਆਂ ਨਾ, ਆਪਣੇ ਨੀਲਮ ਸੀ ਜਿਹੜੇ ਪ੍ਰੀਜ਼ਾਈਡਿੰਗ ਅਫਸਰ ਸੀ ਆਪਣੇ ਵੋਟਾਂ ਕਰਾਣੇ ਵਾਲੇ, ਉਹ ਉਹਨਾਂ ਨੂੰ ਦਿਖਾਣ ਲੱਗੇ ਤਾਂ ਉਹਨਾਂ ਨੇ ਤਾਂ ਦੋ ਉਹਨਾਂ ਦੇ ਕੌਂਸਲਰ, ਇੱਕ ਪ੍ਰੇਮਲਤਾ ਜੀ, ਇੱਕ ਮਨਵਰ ਜੀ ਨੇ, ਉਹਨਾਂ ਨੇ ਜ਼ਬਰਦਸਤੀ ਪੂਰੇ ਦੇਖਣੇ ਦੀ ਬਜਾਏ ਨਾ ਪੂਰਾ ਬੰਡਲ ਦਾ ਬੰਡਲ ਵੋਟਾਂ ਵਾਲਾ ਖੋਹ ਲਿਆ।
ਅਰੇ ਬੜੀ ਮਜ਼ੇਦਾਰ ਗੱਲ ਹੈ, ਤੁਸੀਂ ਹੱਥ 'ਚ ਵੀ ਅੱਜ ਮਹਿੰਦੀ ਲਵਾਈ ਹੈ, ਪਰ ਭਾਜਪਾ ਦਾ ਸਾਈਨ ਹੈ ਇੱਥੇ ਵੀ।
ਇਹ ਤਾਂ ਹੁਣ ਦਿਲ ਦੇ ਨਾਲ ਆਪਾਂ ਬਚ ਚੁੱਕੇ ਆ।
ਇਹ ਐਂ ਤਾਂ ਨਹੀਂ ਛਾਪਤਾ ਸੀ ਕਿਤੇ?
ਨਹੀਂ ਨਹੀਂ, ਐਦਾਂ ਤਾਂ ਨਹੀਂ ਬਿਲਕੁਲ ਛਾਪਿਆ। ਹਾਂ, ਬਾਕੀ ਰਹੀ ਬਾਤ ਇਹ ਠੱਗ ਬੰਧਨ ਦਾ ਅੰਤ ਹੋ ਗਿਆ। ਜਿਹੜਾ ਇਹ ਕਹਿੰਦੇ ਪਏ ਸੀ ਨਾ ਕਿ ਪਹਿਲਾ ਠੱਗ ਬੰਧਨ ਜਿੱਤਣ ਜਾ ਰਿਹਾ, ਤਾਂ ਠੱਗ ਬੰਧਨ ਜਿੱਤਿਆ ਨਹੀਂ, ਉਲਟਾ ਕਾਂਗਰਸ ਨੇ ਆਮ ਆਦਮੀ ਪਾਰਟੀ ਦੇ ਉੱਪਰ ਛੁਰਾ ਘੋਪਿਆ ਔਰ ਉਹਨਾਂ ਨੇ ਵੋਟ ਇਨਵੈਲਿਡ ਕਰਾਏ, ਵੋਟਾਂ ਆਪਣੀ ਪਾਈਆਂ ਨਹੀਂ।
ਗੁਪਤਾ ਸਾਡੇ ਨਾਲ ਨੇ, ਸਾਬਕਾ ਮੇਅਰ ਇੱਥੇ ਨੇ। ਤੁਸੀਂ ਕੀ ਕਹੋਗੇ ਇਹ ਸਾਰਾ ਕੁਝ ਜੋ ਹੋਇਆ ਉਸ ਦੇ ਉੱਤੇ ਤੁਹਾਡਾ ਕੀ ਕਾਲ ਹੈ?
नहीं, देखिए, कभी भी कभी भी कभी भी गठबंधन इन्हों का नहीं ਸੀਗਾ। आज बताइए कि ना पंजाब के अंदर गठबंधन है, ना दिल्ली के अंदर गठबंधन है, चंडीगढ़ के अंदर कैसे गठबंधन था? यह साबित हो गया कि इनका गठबंधन नहीं था। वोटें जब खुली तो आम आदमी पार्टी को अपनी बारह वोटें मिली सिर्फ।
ਤੇ ਜਿਹੜਾ ਅੱਠ ਵੋਟਾਂ ਦੀ ਗੱਲ ਕੀਤੀ ਜਾ ਰਹੀ ਹੈ, ਤੁਸੀਂ ਵੀ ਪਹਿਲਾਂ ਵੀ ਰਹੇ ਹੋ, ਲੱਗ ਰਿਹਾ ਕਿ ਪਹਿਲਾਂ ਤਾਂ ਕਦੇ ਇਹੋ ਜਿਹਾ ਨਹੀਂ ਹੋਇਆ ਕਿ ਅੱਠ ਵੋਟਾਂ ਇਨਵੈਲਿਡ ਹੋ?
ਪਹਿਲਾਂ ਤਾਂ ਕਦੇ ਐਸੇ ਅਲਾਈਅੰਸ ਵੀ ਨਹੀਂ ਹੋਇਆ ਕਿ ਉਹਨਾਂ ਨੇ ਆਪਣੇ ਅਲਾਈਅੰਸ ਨੂੰ ਵੋਟ ਹੀ ਨਹੀਂ ਪਾਈ।
ਹੁੰਦਾ ਜੀ, ਅਲਾਈਅੰਸ 'ਚ ਇਦਾਂ ਹੀ ਹੁੰਦਾ ਹੈ। ਇਸ ਡਾਇਰੈਕਟ ਬੋਲਦੇ ਨਹੀਂ, ਕਰਦੇ ਕੁਛ ਹੈ, ਬੋਲਦੇ ਕੁਛ ਹੈ। ਇਹਨਾਂ ਨੇ ਆਪਣੀ ਵੋਟਾਂ ਖਰਾਬ ਕਰੀਆਂ, ਖੁਦ ਹੀ ਖਰਾਬ ਕਰੀਆਂ।
ਵੋਟਾਂ ਖਰਾਬ ਕੀਤੀਆਂ ਨੇ, ਇਹ ਕਹਿ ਰਹੇ ਵੋਟਾਂ ਖਰਾਬ ਕੀਤੀ, ਤੁਸੀਂ ਵੋਟ ਨਹੀਂ ਪਾ ਸਕਦੇ ਸੀਗੇ, ਪਰ ਤੁਸੀਂ ਸਾਰਾ ਖੇਡ ਤਾਂ ਦੇਖਿਆ ਹੈ ਕਿ ਹੋਇਆ ਕੀ, ਇਹ ਖੇਲਾ ਹੋਇਆ।
ਦੇਖਿਆ ਹੀ ਹੈ ਅਸੀਂ ਨੇ ਇਹਨਾਂ ਨੇ।
ਕੰਮ ਨਹੀਂ ਕਰਨ ਦੇ ਰਹੇ ਸੀਗੇ, ਪ੍ਰੀਜ਼ਾਈਡਿੰਗ ਆਫੀਸਰ ਨੂੰ ਕੰਮ ਨਹੀਂ ਕਰਨ ਦੇ ਰਹੇ ਸੀ, ਬਾਰ-ਬਾਰ ਉਹਨੂੰ ਆਰਡਰ ਕਰ ਰਹੇ ਸੀਗੇ ਤੇ ਉੱਥੇ ਪ੍ਰੈਸ਼ਰ ਬਿਲਡਅਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਦੋਨੋਂ ਮਿਲ ਕੇ। ਜਦ
ਯਾਨੀ ਮਤਲਬ ਭਾਜਪਾ ਦਾ ਇਸ 'ਚ ਕੁਝ ਨਹੀਂ ਹੈਗਾ।
ਨਹੀਂ ਨਹੀਂ, ਭਾਜਪਾ ਦਾ ਕੋਈ ਰੋਲ ਨਹੀਂ ਹੈ ਜੀ। ਫੇਅਰ VOTING ਹੋਈ ਹੈ, ਕੈਮਰੇ ਦੀ ਨਿਗਰਾਨੀ ਚ ਹੋਈ ਹੈ, ਚਾਰੋਂ ਤਰਫ ਵੀਡੀਓਗ੍ਰਾਫੀ ਸੀਗੀ।